ਦੇ ਬੋਰਾਂ ਦੇ ਵਿੱਚੋਂ ਕਾਲਾ ਪਾਣੀ ਨਿਕਲਿਆ, ਵੱਡੀ ਉਹਨਾਂ ਦੇ ਲਈ ਪਰੇਸ਼ਾਨੀ ਦੀ ਜਿਹੜੀ ਕਿ ਸਮੱਸਿਆ ਬਣ ਚੁੱਕੀ ਹੈ। ਇਸ ਦੇ ਵਿਸ਼ੇ ਤੇ ਹੀ ਅੱਜ ਅਸੀਂ ਸਾਰੀ ਗੱਲਬਾਤ ਕਰਾਂਗੇ। ਮਾਨਸਾ ਤੋਂ ਸਾਡੇ ਨਾਲ ਰਜਿੰਦਰ ਜੀ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ ਸਰ, ਜਿਵੇਂ ਕਿ ਆਪਾਂ ਬਾਰਿਸ਼ਾਂ ਦੇ ਪਾਣੀ ਨੂੰ ਲੈ ਕੇ ਪਹਿਲਾਂ ਤਾਂ ਪ- ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਘਾਟ ਹੈ ਉਹ ਕਾਫੀ ਵੱਧ ਚੁੱਕੀ ਹੈ, ਪਰ ਨਾਲ ਹੀ ਜੇਕਰ ਗੱਲ ਕਰੀਏ ਬਾਰਿਸ਼ਾਂ ਦਾ ਇੰਨਾ ਕੁ ਪਾਣੀ ਹੈ ਕਿ ਪਾਣੀ ਨੇ ਤਬਾਹੀ ਮਚਾ ਰੱਖੀ ਹੈ ਤੇ ਚਾਰੇ ਪਾਸੇ ਜਿਹੜਾ ਪਾਣੀ ਹੈ ਉਹ ਲੋਕਾਂ ਦੇ ਘਰਾਂ ਦੇ ਅੰਦਰ ਤੱਕ ਵੜ ਚੁੱਕਿਆ। ਤੇ ਜਿਵੇਂ ਗੱਲ ਕਰੀਏ ਜੇਕਰ ਸੰਗਰੂਰ ਜ਼ਿਲ੍ਹੇ ਦੀ, ਤੇ ਉੱਥੇ ਬੋਰ ਦੇ ਵਿੱਚੋਂ ਕਾਲਾ ਪਾਣੀ ਨਿਕਲਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂ ਜੀ, ਦੇਖੋ ਪਾਣੀ ਹਿਮਾਚਲ ਚ ਤਾਂ ਜੇ ਆਪਾਂ ਲਾਈਏ, ਆਉਂ ਕਹਿੰਦੇ ਹੁੰਦੇ ਵੀ ਬੱਦਲ ਫਟਿਆ, ਉੱਥੇ ਤਾਂ ਪਰਮਾਤਮਾ ਹੀ ਫਟ ਗਿਆ ਜੀ।
ਜੀ।
ਮਤਲਬ ਇੰਨਾ ਬੁਰਾ ਹਾਲ ਹੈ ਪਾਣੀ ਨਾਲ, ਤੇ ਚੁਹੱਤਰ ਲੋਕਾਂ ਦੀ ਜਾਨ ਤਾਂ ਕਈ ਦਿਨ ਹੋ ਗਏ ਉੱਥੇ ਬਾਕੀ ਸੀ, ਤੇ ਕਿੰਨੇ ਅਠਾਈ ਤੀਹ ਬੰਦੇ ਲਾਪਤਾ ਨੇ।
ਹੂੰ
ਪੰਜ ਸਾਢੇ ਪੰਜ ਸੌ ਕਰੋੜ ਰੁਪਏ ਦਾ ਜਿਹੜਾ ਮਾਲੀ ਨੁਕਸਾਨ ਹੋਇਆ, ਜਿਹੜਾ ਪਸ਼ੂ ਧਨ ਦਾ ਨੁਕਸਾਨ ਹੋਇਆ ਉਹ ਵੱਖਰਾ ਹੈ।
ਹੂੰ
ਮਤਲਬ ਪਤਾ ਨਹੀਂ ਕਿੰਨਾ ਕੁ ਇੰਨਾ ਨੁਕਸਾਨ ਹੋ ਗਿਆ ਹੱਦ ਤੋਂ ਵੱਧ।
ਜੀ।
ਤੇ ਮੈਡਮ ਉੱਥੇ ਇਹ ਕੰਗਣਾ ਰਣੌਤ ਜਾ ਕੇ ਆਈ, ਉੱਥੇ ਮਤਲਬ ਕੱਲਾ ਹਾਸੀ ਮਜ਼ਾਕ ਕਰਨ ਤੋਂ ਸਿਵਾਏ ਹੋਰ ਇਹਨੇ ਕੁਛ ਨਹੀਂ ਕੀਤਾ।
ਹੂੰ
ਲੋਕਾਂ ਨੇ ਮਤਲਬ ਇਹਦੇ ਨਾਲ ਨਾਰਾਜ਼ਗੀ ਪ੍ਰਗਟ ਕੀਤੀ। ਗੱਲ ਕਰ ਵੀ ਹੁਣ ਕੁਦਰਤ ਦਾ ਕਰੋਪ ਹੈ, ਉਹਦੇ ਤੇ ਕੋਈ ਇਨਸਾਨ ਕੀ ਕਰ ਸਕਦਾ?
ਹੂੰ
ਇਨਸਾਨ ਤਾਂ ਕਿਸੇ ਦੇ ਦੁੱਖ ਦੇ ਵਿੱਚ ਸ਼ਾਮਲ ਹੀ ਹੋ ਸਕਦਾ ਹੈ, ਮਤਲਬ ਚਲੋ ਇਹ ਤੋਂ ਵੱਧ ਹੋਰ ਕੁਛ ਨਹੀਂ ਕਰ ਸਕਦਾ।
ਜੀ। ਹੂੰ
ਹੁਣ ਗੱਲ ਆ ਗਈ ਪਾਣੀ ਦੀ ਜੀ। ਪਾਣੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈਗਾ ਆਲੋ ਔਰਖ, ਉਹਦੇ ਵਿੱਚ ਇੱਕ ਬੋਰ ਦੇ ਵਿੱਚੋਂ ਕਾਲਾ ਪਾਣੀ ਨਿਕਲ ਰਿਹਾ।
ਹੂੰ
ਮਤਲਬ ਕਿਸਾਨ ਨੇ ਸਰਕਾਰ ਨੂੰ ਵੀ ਬਹੁਤ ਵਾਰੀ ਗੁਹਾਰ ਲਾਈ ਹੈ ਤੇ ਵੀ ਮੇਰੇ ਭਾਈ ਇੱਥੇ ਬੋਰ ਦੇ ਵਿੱਚ ਪਾਣੀ ਨਿਕਲ ਰਿਹਾ। ਉਹਨਾਂ ਦੇ ਘਰੇ ਕੈਂਸਰ ਨਾਲ ਵੀ ਮੌਤਾਂ ਹੋ ਗਈਆਂ ਜੀ ਉਹ ਪਾਣੀ ਦੇ ਕਾਰਨ।
ਜੀ।
ਤੇ ਫਸਲ ਦਾ ਜਿਹੜਾ ਉੱਥੇ ਮਾੜਾ ਹਾਲ ਹੈ, ਫਸਲ ਪੂਰਾ ਨਿਕਾਲ ਦੇ ਨਹੀਂ ਰਹੀ ਤੇ ਉਹ ਫਸਲਾਂ ਨੂੰ ਪਾਣੀ ਲਾ ਰਹੇ ਨੇ। ਜਿਹੜਾ ਮਤਲਬ ਉਹ ਫਸਲ ਵੀ ਤਿਆਰ ਹੁੰਦੀ ਹੈ, ਉਹ ਵੀ ਇੱਕ ਬਿਮਾਰੀ ਦਾ ਘਰ ਹੈ। ਇਸ ਕਰਕੇ ਮਤਲਬ ਗੌਰਮੈਂਟ ਨੂੰ ਉਹਦੀ ਬਹੁਤ ਪੁਰਜੋਰ ਕਿਸਾਨ ਦੀ ਅਪੀਲ ਹੈ ਵੀ ਘੱਟ ਤੋਂ ਘੱਟ ਮੈਨੂੰ ਬੋਰ, ਹੁਣ ਉਹਦੀ ਜੱਦੀ ਜ਼ਮੀਨ ਹੈ, ਉਹ ਕਿਤੇ ਜਾ ਨਹੀਂ ਸਕਦਾ, ਗਰੀਬ ਆਦਮੀ ਹੈ, ਬੋਰ ਹੋਰ ਲਾਉਣ ਦੀ ਉਹਦੇ ਕੋਲੇ ਗੁੰਜਾਇਸ਼ ਨਹੀਂ ਹੈ।
ਜੀ। ਹੂੰ
ਸਰਕਾਰ ਨੂੰ ਉਹਨੇ ਬਹੁਤ ਵਾਰੀ ਬੇਨਤੀਆਂ ਕਰ ਲਈਆਂ ਵੀ ਮੇਰਾ ਘੱਟ ਤੋਂ ਘੱਟ ਬੋਰ ਹੀ ਡੂੰਘਾ ਕਰਕੇ ਦੂਜੇ ਕਿਨਾਰੇ ਤੇ ਲਗਾ ਦਿਓ ਜਿੱਥੇ ਹੈ। ਅਸਲ ਗੱਲ ਕੀ ਹੈ ਨਾ ਜੀ, ਉੱਥੇ ਇੱਕ ਮਤਲਬ ਰੰਗ ਦੀ ਫੈਕਟਰੀ ਲੱਗੀ ਸੀ, ਰੰਗ ਦੀ ਫੈਕਟਰੀ ਦਾ ਜਿਹੜਾ ਵੇਸਟੇਜ ਸੀ ਉਹ ਸਾਰਾ ਧਰਤੀ ਦੇ ਵਿੱਚ ਜਾਂਦਾ ਸੀਗਾ।
ਜੀ। ਹੂੰ
ਧਰਤੀ ਦੇ ਵਿੱਚ ਉਹਨਾਂ ਨੇ ਇੰਨਾ ਕੈਮੀਕਲ ਭੇਜਤਾ ਵੀ ਕਾਫੀ ਦੇਰ ਤੋਂ ਜਿਹੜਾ ਪਾਣੀ ਦਾ ਰੰਗ ਬਦਲ ਗਿਆ ਸੀ, ਲਾਲ ਹੋ ਜਾਂਦਾ ਸੀ, ਕਦੇ ਕਾਲਾ ਹੋ ਜਾਂਦਾ ਸੀ। ਉਹਨਾਂ ਨੇ ਕਈ ਵਾਰੀ ਮਤਲਬ ਗੁਹਾਰ ਲਾਈ ਤੇ ਹੋਰ ਫੈਕਟਰੀ ਤਾਂ ਬੰਦ ਹੋ ਗਈ ਉਹ। ਗੱਲ ਕਰ ਜਿਹੜਾ ਉਹ ਪਾਣੀ ਹੈ ਮਤਲਬ ਉਹ ਹੁਣ ਵੀ ਇਸੇ ਤਰ੍ਹਾਂ ਹੀ ਹੈ, ਬਿਮਾਰੀਆਂ ਨੂੰ ਸੱਦਾ ਦੇਣ ਵਾਲਾ ਪਾਣੀ ਨਿਕਲ ਰਿਹਾ ਹੈ। ਇਸ ਕਰਕੇ ਮਤਲਬ ਲੋਕਾਂ ਦਾ ਜਿਹੜਾ ਹੋਰ ਆਂਢ ਗੁਆਂਢ ਦੇ ਪੜੋਸ ਦੇ ਵਿੱਚ ਵੀ ਬੋਰ ਸੀ, ਉਹਨਾਂ ਦਾ ਵੀ ਪਾਣੀ ਹੈ ਜਿਹੜਾ ਮਤਲਬ ਇਸ ਤਰ੍ਹਾਂ ਗੰਦਾ ਕਹਿ ਲਈਏ, ਕਾਲਾ ਕਹਿ ਲਈਏ, ਬਿਮਾਰੀਆਂ ਨਾਲ ਭਰਪੂਰ ਪਾਣੀ ਕਹਿ ਲਈਏ, ਕੈਮੀਕਲ ਨਾਲ ਭਰਪੂਰ ਪਾਣੀ ਕਹਿ ਲਈਏ, ਉਹ ਨਿਕਲ ਰਿਹਾ।
ਹੂੰ ਜੀ। ਹੂੰ।
ਉਹ ਥੋੜੇ ਜਿਹੇ ਗੁੰਜਾਇਸ਼ ਵਾਲੇ ਬੰਦੇ ਸੀ, ਉਹਨਾਂ ਨੇ ਬੋਰ ਬਾਰ ਡੂੰਘੇ ਕਰ ਲਏ ਤੇ ਸਾਈਡਾਂ ਤੇ ਕਰ ਲਏ।
ਜੀ।
ਗੱਲ ਕਰੋ, ਜਿਹੜਾ ਗਰੀਬ ਆਦਮੀ ਹੈ ਉਹ ਮਤਲਬ ਉਹਦੇ ਕੋਲੇ ਪ੍ਰਮਾਤਮਾ ਨੂੰ ਬੇਨਤੀਆਂ ਕਰਨ ਤੋਂ ਸਿਵਾਏ ਜਾਂ ਅਰਦਾਸਾਂ ਕਰਨ ਤੋਂ ਸਿਵਾਏ, ਗੌਰਮੈਂਟ ਨੂੰ ਗੁਹਾਰ ਲਾਉਣ ਤੋਂ ਸਿਵਾਏ ਉਹਦੇ ਪੱਲੇ ਹੋਰ ਕੁਝ ਨਹੀਂ, ਕਿਉਂਕਿ ਕਈ ਮੈਂਬਰ ਪਰਿਵਾਰ ਦੇ ਨੇ ਜਿਹੜੇ ਉਹ ਕੈਂਸਰ ਨਾਲ ਜਾ ਚੁੱਕੇ ਨੇ ਤੇ ਜਿਹੜੀ ਮਤਲਬ ਨਵੀਂ ਪੀੜ੍ਹੀ ਹੈ ਉਹ ਵੀ ਬਿਮਾਰੀਆਂ ਨੂੰ ਸੱਦਾ ਦੇ ਰਹੀ ਹੈ। ਇਸ ਕਰਕੇ ਮਤਲਬ ਜ਼ਿਆਦਾ ਉੱਥੇ ਮਾੜੇ ਹਾਲਾਤ ਨੇ, ਕਿਉਂਕਿ ਸੀਐਮ ਸਾਹਿਬ ਦਾ ਹਲਕਾ ਆ ਗਿਆ, ਪਾਰਲੀਮੈਂਟ ਹਲਕਾ ਸੰਗਰੂਰ, ਇਸ ਕਰਕੇ ਮਤਲਬ ਉਹਨਾਂ ਨੂੰ ਵੀ ਉਮੀਦ ਹੈ, ਤਾਂ ਹੀ ਉਹ ਥੋੜਾ ਜਿਹਾ ਜ਼ਿਆਦਾ ਮਤਲਬ ਇਹ ਕਰ ਰਹੇ ਨੇ, ਕਿਉਂਕਿ ਜਦੋਂ ਬਿਮਾਰੀ ਦੀ ਲਪੇਟ ਦੇ ਵਿੱਚ ਕੋਈ ਹੋਰ ਆ ਗਿਆ, ਉਦੋਂ ਬਾਅਦ ਤਾਂ ਫਿਰ ਬੇਨਤੀਆਂ ਕਰਨ ਦਾ ਵੀ ਕੋਈ ਬਹੁਤਾ ਮੁੱਲ ਨਹੀਂ ਰਹਿ ਜਾਂਦਾ। ਇਸ ਕਰਕੇ ਉਹ ਬੰਦੇ ਨੇ ਜਿਹੜੇ ਮਤਲਬ ਮੀਡੀਆ ਦੇ ਵਿੱਚ ਵੀ ਆਏ ਨੇ ਤੇ ਲੋਕਾਂ ਨੂੰ ਹਕੀਕਤ ਦੇ ਵਿੱਚ ਦਿਖਾ ਵੀ ਰਹੇ ਨੇ, ਡੀਸੀ ਸਾਹਿਬ ਦੇ ਧਿਆਨ 'ਚ ਵੀ ਲਿਆਈ ਹੈ, ਸਾਰੀ ਗੱਲ ਕਰੀ ਜਾਂਦੇ ਆ।
ਹੂੰ।
ਐ ਗੱਲ ਕਰ ਹਰੇ ਬੋਰ ਉੱਥੇ ਦਾ ਉੱਥੇ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਪੰਤਾਲਾ ਉੱਥੇ ਦਾ ਉੱਥੇ ਤੇ ਸਿਆਣਿਆਂ ਦਾ ਕਿਹਾ ਸਿਰ ਮੱਥੇ, ਬਿਲਕੁਲ ਉਹੀ ਹੈ ਵੀ ਗੁਹਾਰਾਂ ਬੇਨਤੀਆਂ ਕੀਤੀਆਂ ਲੱਖਾਂ, ਪਰ ਬੋਰ ਉੱਥੇ ਦਾ ਉੱਥੇ ਹੈ, ਹਜੇ ਮਤਲਬ ਉਹਦੇ ਬੋਰ ਦੀ ਕੋਈ ਅਦਲਾ ਬਦਲੀ ਹੋਣ ਦੀ ਕੋਈ ਸੰਭਾਵਨਾ ਵੀ ਨਹੀਂ।
ਅ, ਰਜਿੰਦਰ ਜੀ, ਜੇ ਗੱਲ ਕਰੀਏ ਮਾਨ ਸਰਕਾਰ ਦਾ ਜਿਹੜਾ ਕਿ ਜ਼ਿਲ੍ਹਾ ਹੈ ਉਹ ਜਾਂ ਪਿੰਡ ਹੈ ਉੱਥੇ ਸੰਗਰੂਰ, ਉਹਨਾਂ ਦਾ ਇੱਕ ਗੜ੍ਹ ਹੈ ਤੇ ਉੱਥੇ ਰਹਿੰਦੇ ਨੇ, ਜੇਕਰ ਉੱਥੇ ਹੀ ਇਹੋ ਜਿਹਾ ਕਿਸਾਨਾਂ ਦੇ ਨਾਲ ਬਿਹੇਵ ਹੋ ਰਿਹਾ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਤਾਂ ਜੇਕਰ ਆਪਾਂ ਗੱਲ ਕਰੀਏ ਪੂਰੇ ਪੰਜਾਬ ਦੀ ਤਾਂ ਬਹੁਤ ਸਾਰੇ ਇਹੋ ਜਿਹੇ ਕਿਸਾਨ ਹੋਣਗੇ ਜਿਨ੍ਹਾਂ ਦੀ ਆਵਾਜ਼ ਹੈ ਜਿਹੜੀ ਕਿ ਮਾਨ ਸਰਕਾਰ ਦੇ ਵਿੱਚ ਨਹੀਂ ਹੈ, ਕਿਉਂਕਿ ਸੰਗਰੂਰ ਜੇਕਰ ਮੰਨਿਆ ਜਾਵੇ, ਸੰਗਰੂਰ ਮਾਨ ਦਾ ਘਰ ਹੈ। ਜੇਕਰ ਉਹਨੂੰ ਆਪਣੇ ਘਰ ਦਾ ਹੀ ਨਹੀਂ ਸੁਣ ਰਿਹਾ ਜਾਂ ਆਪਣੇ ਘਰ ਦਾ ਹੀ ਨਹੀਂ ਪਤਾ, ਤੇ ਉਹ ਬਾਹਰ ਪੰਜਾਬ ਦੇ ਵਿੱਚ ਜਿਹੜਾ ਵਿਕਾਸ ਹੈ ਉਹ ਕਿੰਨਾ ਕੁ ਹੋਊਗਾ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ।
ਦੇਖੋ ਜੀ, ਹੁਣ ਐ ਹੁੰਦਾ ਨਾ ਜੀ, ਕਈ ਵਾਰੀ ਮਤਲਬ ਕੋਈ ਗੱਲ ਛੋਟੀ ਪੱਧਰ ਤੇ ਹੁੰਦੀ ਹੈ, ਮੀਡੀਆ ਦੇ ਵਿੱਚ ਹੁਣ ਆਉਣ ਲੱਗੀ ਹੈ, ਹੁਣ ਮਾਨ ਸਾਹਿਬ ਤੱਕ ਗੱਲ ਪਹੁੰਚੂਗੀ।
ਹੂੰ।
ਮੈਨੂੰ ਪੂਰਨ ਵਿਸ਼ਵਾਸ ਹੈ ਜੀ ਵੀ ਉਹਦਾ ਘੱਟ ਤੋਂ ਘੱਟ ਜੇ ਹੋਰ ਹੱਲ ਨਾ ਹੋਇਆ, ਘੱਟ ਤੋਂ ਘੱਟ ਬੋਰ ਤਾਂ ਮਤਲਬ ਪਰਲੇ ਕਿਨਾਰੇ ਦੇ ਉੱਤੇ, ਜੇ ਉਹ ਫੈਕਟਰੀ ਦੇ ਨਜ਼ਦੀਕ ਹੈ ਜਿੱਥੇ ਉਹਨਾਂ ਨੇ ਬੋਰ ਕਰਕੇ ਧਰਤੀ ਦੇ ਵਿੱਚ ਪਾਣੀ ਪਾਇਆ, ਉਦੋਂ ਜਿੰਨਾ ਜ਼ਮੀਨ ਉਹਦਾ ਪਰਲਾ ਕਿਨਾਰਾ ਹੈਗਾ ਉੱਥੇ ਬੋਰ, ਜੇ ਮੰਨ ਲਓ ਬੋਰ ਸੌ ਫੁੱਟ ਡੂੰਘਾ ਤਾਂ ਦੋ ਢਾਈ ਸੌ ਫੁੱਟ ਤਿੰਨ ਸੌ ਫੁੱਟ ਡੂੰਘਾ ਬੋਰ ਲੱਗ ਜੇ ਤਾਂ ਇਹ ਮਤਲਬ ਜਿਹੜੀ ਉਹ ਪੋਜੀਸ਼ਨ ਹੈ ਕਿਸਾਨ ਦੀ ਉਹ ਸੁਧਰ ਸਕਦੀ ਹੈ, ਕਿਉਂਕਿ ਫਸਲਾਂ ਦਾ ਵੀ ਉੱਥੇ ਮਾਲੀ ਨੁਕਸਾਨ ਹੋ ਰਿਹਾ ਜੀ, ਫਸਲ ਮਤਲਬ ਅੱਧੀ ਨਿਕਲ ਰਹੀ ਹੈ।
ਹੂੰ। ਹੂੰ। ਜੀ। ਜੀ।
ਜਿਹੜੇ ਬੰਦੇ ਲੇਬਰ ਵਾਲੇ ਨੇ, ਲੇਬਰ ਵਾਲੇ ਦੁੱਗਣੇ ਪੈਸੇ ਲੈ ਕੇ ਕੰਮ ਕਰਦੇ ਨੇ, ਨਾਲੇ ਜਦੋਂ ਲੇਬਰ ਵਾਲਿਆਂ ਨੂੰ ਵੀ ਬਿਮਾਰੀਆਂ ਲੱਗਣ ਦਾ ਡਰ ਰਹਿੰਦਾ, ਕਿਉਂਕਿ ਜਿਵੇਂ ਹੁਣ ਝੋਨਾ ਲਾਉਣਾ ਹੈ, ਇਹਦੇ ਵਿੱਚ ਉਹਨਾਂ ਨੂੰ ਅਲਰਜੀ ਹੋ ਰਹੀ ਹੈ, ਉਹ ਕਹਿੰਦੇ ਵੀ ਅਸੀਂ ਪਹਿਲਾਂ ਦਵਾਈ ਲਿਆ ਕੇ ਰੱਖਦੇ ਹਾਂ ਤਾਂ ਕਿ ਵੀ ਕਿਸੇ ਮਜ਼ਦੂਰ ਨੂੰ ਇਸ ਤਰ੍ਹਾਂ ਦੀ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ।
ਜੀ। ਹੂੰ। ਹੂੰ। ਜੀ।
ਇਸ ਦਾ ਆਪ ਹੀ ਕੁਝ ਅਗਲਾ ਕਰ ਰਿਹਾ ਹੈ। ਗੱਲ ਕਰ ਮਤਲਬ ਸਰਕਾਰ ਦੇ ਸਹਿਯੋਗ ਦੀ ਉਹ ਫਿਰ ਵੀ ਮੰਗ ਕਰ ਰਹੇ ਨੇ। ਪੂਰਨ ਵਿਸ਼ਵਾਸ ਹੈ ਜਦੋਂ ਮਾਨ ਸਾਹਿਬ ਤੱਕ ਇਹ ਗੱਲ ਪਹੁੰਚ ਗਈ ਤਾਂ ਮਾਨ ਸਾਹਿਬ ਇਹਦੇ ਉੱਤੇ ਸੰਗਿਆਨ ਲੈਣਗੇ ਤੇ ਜਿਹੜਾ ਇਹ ਮਸਲਾ ਹੈ ਇਸ ਨੂੰ ਹੱਲ ਕਰ ਦੇਣਗੇ, ਕਿਉਂਕਿ ਮਾਨ ਸਾਹਿਬ ਨੂੰ ਪਿੰਡਾਂ ਦੀ ਹਕੀਕਤ ਦਾ ਬਿਲਕੁਲ ਪਤਾ ਹੈ ਮਾਨ ਸਾਹਿਬ ਜ਼ੀਰੋ ਗਰਾਊਂਡ ਤੋਂ ਉੱਠ ਕੇ ਉੱਪਰ ਗਏ ਹੋਏ ਨੇ।
ਇੱਕ ਗੜ੍ਹ ਹੈ ਤੇ ਉੱਥੇ ਰਹਿੰਦੇ ਨੇ, ਜੇਕਰ ਹੂੰ
ਮਤਲਬ ਉਹਨਾਂ ਨੂੰ ਕਿਸਾਨਾਂ ਦੀਆਂ ਮਸਲਾਂ ਦਾ, ਫਸਲਾਂ ਦਾ ਮਸਲੇ ਨੇ ਜਿਹੜੇ ਉਹਨਾਂ ਦਾ, ਦੁੱਖ ਤਕਲੀਫਾਂ ਦਾ, ਕਿਸਾਨੀ ਦੇ ਵਿੱਚ ਆਉਣ ਵਾਲੀਆਂ, ਮਜ਼ਦੂਰਾਂ ਦੇ ਵਿੱਚ ਆਉਣ ਵਾਲੀਆਂ, ਕਿਉਂਕਿ ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਨੇ, ਆਮ ਘਰਾਂ ਦੇ ਬੱਚੇ ਨੇ। ਉਹ ਨਾ ਤਾਂ ਉਹ ਦੂਨਾਂ 'ਚ ਪੜ੍ਹੇ, ਨਾ ਨਾ ਉਹ ਮਾਡਲ ਸਕੂਲਾਂ 'ਚ ਪੜ੍ਹੇ ਨੇ, ਨਾ ਹੀ ਕੋਈ ਜ਼ਿਆਦਾ ਮਹਿੰਗੇ ਸਕੂਲਾਂ 'ਚ ਪੜ੍ਹੇ ਹੋਏ ਨੇ।
ਹੂੰ
ਉਹ ਮਤਲਬ ਗਰਾਊਂਡ ਜ਼ੀਰੋ ਤੋਂ ਮਾਨ ਸਾਹਿਬ ਦਾ ਖੂਹ ਦੇ ਵਿੱਚ ਆਪ ਵੀ ਵੜ ਕੇ ਜੈਨ ਡੋਰੀ ਦੇ ਨਟ ਨੇ ਉਹ ਕੱਸਦੇ ਰਹੇ ਨੇ। ਜਿਹੜੇ ਆ ਦੂਜੇ ਪਹਿਲਾਂ ਵਾਲੇ ਸੀ, ਇਹਨਾਂ ਨੂੰ ਤਾਂ ਜੈਨ ਡੋਰੀ ਦੇ ਨਹੀਂ ਪਤਾ ਵੀ ਕੀ ਹੁੰਦੀ ਹੈ।
ਜੀ
ਮਾਨ ਸਾਹਿਬ ਨੂੰ ਫਿਰ ਆਪਾਂ ਵੀ ਚੈਨਲ ਦੇ ਥਰੂ ਬੇਨਤੀ ਕਰਦੇ ਹਾਂ ਵੀ ਉਧਰ ਗੌਰ ਫਰਮਾਓ ਤਾਂ ਕਿ ਮਤਲਬ ਜਿਹੜਾ ਉਹ ਪਰਿਵਾਰ ਦਾ ਭਵਿੱਖ ਹੈ ਉਹ ਮਾੜਾ ਮੋਟਾ ਸਵਰ ਜੇ।
ਜੀ, ਜਿੱਥੇ ਗੱਲ ਨਾਲ ਕਿਸਾਨਾਂ ਦੀ ਕਰਦੇ ਹਾਂ ਤੇ ਉੱਥੇ ਹੀ ਨਾਲ ਆਏ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਹਰ ਰੋਜ਼ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਜਿਵੇਂ ਕਿ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਵਾਰਦਾਤ ਹੋਈ, ਮੁੰਡਾ ਗੁਰਦੁਆਰੇ ਤੋਂ ਆ ਰਿਹਾ ਸੀ, ਉਹਨੂੰ ਰਾਸਤੇ ਦੇ ਵਿੱਚ ਹੀ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਗਿਆ ਤੇ ਉਸ ਦੇ ਨਾਲ ਹੀ ਅਗਲੇ ਦਿਨ ਸਵੇਰ ਨੂੰ ਤੜਕਸਾਰ ਹੀ ਹਜੇ ਉਹ ਆਪਣਾ ਵਪਾਰੀ ਹੈ ਜਿਹੜਾ ਅਬੋਹਰ ਦਾ ਕੱਪੜੇ ਦਾ ਵਪਾਰ ਕਰਦਾ ਸੀ, ਉਹਨੂੰ ਦੁਕਾਨ ਖੋਲ੍ਹਣ ਤੋਂ ਪਹਿਲਾਂ ਹੀ ਉਸਦੇ ਕੋਈ ਗੈਂਗਸਟਰ ਆਏ ਨੇ ਮੋਟਰਸਾਈਕਲ ਸਵਾਰ ਤੇ ਉਹਨਾਂ ਨੇ ਗੋਲੀਆਂ ਦੇ ਨਾਲ ਜਿਹੜਾ ਉਹਨੂੰ ਭੁੰਨ ਦਿੱਤਾ। ਜੇਕਰ ਪਰਿਵਾਰਾਂ ਦੀ ਗੱਲ ਕਰੀਏ ਜਾਂ ਕਿਸਾਨਾਂ ਦੀ ਗੱਲ ਕਰੀਏ, ਜਿਹੜੇ ਪੀੜਤ ਪਰਿਵਾਰ ਨੇ ਮਾਨ ਸਰਕਾਰ ਨੂੰ ਗੁਹਾਰ ਲਾ ਰਹੇ ਨੇ ਕਿ ਜੇਕਰ ਤੁਸੀਂ ਸਾਡੇ ਲਈ ਕੁਝ ਕਰ ਸਕਦੇ ਹੋ ਤਾਂ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਤੁਹਾਡੇ ਗੈਂਗ ਦੇ ਬੰਦੇ ਕੀਤੇ ਹੋਏ ਨੇ ਜਾਂ ਦੋਸ਼ੀਆਂ ਨੂੰ ਕੀਤਾ ਹੋਇਆ ਬੰਦ, ਉਹਨਾਂ ਨੂੰ ਉੱਥੇ ਬੰਦ ਰੱਖ ਕੇ ਤੁਸੀਂ ਪਾਲ ਕਿਉਂ ਰਹੇ, ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ ਜਾਂਦਾ?
ਹਾਂ
ਜੇਕਰ ਇੱਕ ਇੱਕ ਤੋਂ ਤੁਸੀਂ ਸ਼ੁਰੂਆਤ ਕਰੋਗੇ ਤਾਂ ਸ਼ਾਇਦ ਤੁਸੀਂ ਜੜ ਤੱਕ ਜ਼ਰੂਰ ਪਹੁੰਚ ਜਾਓਗੇ, ਪਰ ਨਿੱਤ ਨਵੇਂ ਦਿਨ ਨਵੇਂ ਹੀ ਬੱਚੇ ਉੱਠਦੇ ਨੇ, ਨਵੇਂ ਗੈਂਗਸਟਰਾਂ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਕਾਫੀ ਜਿਹੜਾ ਮਤਲਬ ਕਿ ਖਰਾਬ ਹੋ ਰਿਹਾ।
ਹਾਂਜੀ, ਗੱਲ ਇਹ ਹੈ ਜੀ, ਦੇਖੋ ਜਿਹੜਾ ਮਾਹੌਲ ਖਰਾਬ ਵਾਲੀ ਗੱਲ ਹੈ ਨਾ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਨਹੀਂ ਚਾਹੁੰਦੀਆਂ ਵੀ ਪੰਜਾਬ ਦੇ ਵਿੱਚ ਸ਼ਾਂਤੀ ਸਥਾਪਿਤ ਹੋਵੇ, ਕਿਉਂਕਿ ਹੁਣ ਜੋ ਬਾਹਰਲੇ ਸਟੇਟਾਂ ਦੇ ਵਿੱਚ ਬੈਠੇ ਨੇ ਜਾਂ ਵੱਡੀਆਂ ਪਾਰਟੀਆਂ ਨੇ, ਉਹਨਾਂ ਦੀ ਉਹਨਾਂ ਨੂੰ ਛਤਰ ਛਾਇਆ ਹੈਗੀ ਹੈ। ਇਸ ਕਰਕੇ ਮਤਲਬ ਮਾਨ ਸਰਕਾਰ ਨੂੰ ਬਦਨਾਮ ਕਰਨ ਦਾ ਇੱਕ ਇਹਨਾਂ ਨੇ ਜਰੀਆ ਬਣਾ ਰੱਖਿਆ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰ ਦਿਓ ਤਾਂ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਜਾਵੇ।
ਹੂੰ
ਗੱਲ ਕਰ ਮਾਨ ਸਾਹਿਬ ਤਾਂ ਬਹੁਤ ਮਤਲਬ ਇਸ ਚੀਜ਼ ਨੂੰ ਸਟ੍ਰਿਕਟ ਲੈ ਰਹੇ ਨੇ।
ਹੂੰ
ਇਹ ਗੱਲ ਕਰ ਵੀ ਜਦੋਂ ਹੁਣ ਕਿਸੇ ਦੀਆਂ ਤਾਰਾਂ ਹੀ ਵੱਡੇ ਹਾਈ ਲੈਵਲ ਤੇ ਜੁੜੀਆਂ ਹੋਣ ਤਾਂ ਉੱਥੇ ਇੱਕ ਸਟੇਟ ਦਾ ਮੁੱਖ ਮੰਤਰੀ ਕੁਛ ਨਹੀਂ ਕਰ ਸਕਦਾ। ਉਹ ਲੋਕਾਂ ਨੂੰ ਵਿਸ਼ਵਾਸ ਹੀ ਦਵਾ ਸਕਦੇ ਹੁੰਦੇ ਆ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਇਹ ਫੜਿਆ ਜਾ ਸਕਦਾ ਹੈ, ਫੜ ਕੇ ਜੋ ਕਾਨੂੰਨ ਦੇ ਹਵਾਲੇ ਹੈ ਉਹ ਕੀਤਾ ਜਾ ਸਕਦਾ ਹੈ। ਗੱਲ ਕਰ ਲੋਕਾਂ ਨੂੰ ਵੀ ਥੋੜਾ ਜਿਹਾ ਇਹ ਚਾਹੀਦਾ ਜੀ, ਕਈ ਲੋਕ ਨਾ ਇਹਨਾਂ ਚੀਜ਼ਾਂ ਦੇ ਵਿੱਚ ਸਹਿ ਭਾ ਲੈਣ ਲੱਗ ਜਾਂਦੇ ਨੇ।
ਹੂੰ
ਜੇ ਕਿਸੇ ਦੀ ਕਿਸੇ ਨਾਲ ਕੋਈ ਗੱਲਬਾਤ ਹੁੰਦੀ ਹੈ ਤਾਂ ਉਹ ਲੋਕਾਂ ਦੇ ਉੱਤੇ ਆਪਣਾ ਰੋਹਬ ਜਮਾਉਣ ਦਾ ਮਾਰਾ ਮਤਲਬ ਇਹਨਾਂ ਗੱਲਾਂ ਦਾ ਜਿਹੜਾ ਸਹਾਰਾ ਲੈਣ ਲੱਗ ਜਾਂਦੇ ਨੇ।
ਹੂੰ
ਗੱਲ ਕਰੇ, ਮੈਂ ਤਾਂ ਇਹ ਗੱਲ ਰੋਜ਼ਾਨਾ ਕਹਿਣਾ ਹੁੰਦਾ ਮੈਡਮ ਵੀ ਜਿਹੜੇ ਇਹ ਨੌਜਵਾਨ ਨੇ, ਜਿਨ੍ਹਾਂ ਨੂੰ ਇਹ ਗੈਂਗਸਟਰ ਗਰਦਾਨਦੇ ਨੇ, ਜਿਨ੍ਹਾਂ ਨੂੰ ਅੱਤਵਾਦੀ ਗਰਦਾਨਦੇ ਨੇ, ਇਹਨਾਂ ਦਾ ਕੋਈ ਆਪਸੀ ਕੋਈ ਜ਼ਮੀਨ ਦਾ ਜਾਂ ਵੱਟ ਦਾ ਰੌਲਾ ਨਹੀਂ ਹੁੰਦਾ, ਇਹਨਾਂ ਦਾ ਸਿਰਫ ਈਗੋ ਦਾ ਹੁੰਦਾ। ਜੇ ਪੰਚਾਇਤਾਂ, ਇਹਨਾਂ ਦੇ ਰਿਸ਼ਤੇਦਾਰ, ਸਰਕਾਰਾਂ ਮਤਲਬ ਰਲ ਮਿਲ ਬੈਠ ਕੇ ਇਸ ਗੱਲ ਨੂੰ ਖਤਮ ਕਰਕੇ ਉਹਨਾਂ ਦਾ ਬੈਰ ਵਿਰੋਧ ਆ ਜਿਹੜਾ ਖਤਮ ਕੀਤਾ ਜਾ ਸਕੇ ਤੇ ਆਪਸੀ ਭਾਈਚਾਰੇ ਦੇ ਤੌਰ ਤੇ ਉਹ ਵਿਚਰਨ ਆਪਣੀ ਜ਼ਿੰਦਗੀ ਤੇ ਉਹਨਾਂ ਦੀਆਂ ਸੇਵਾਵਾਂ ਪੰਜਾਬ ਨੂੰ ਠੀਕ ਕਰਨ ਵਾਸਤੇ ਲਈਆਂ ਜਾਣ, ਤਾਂ ਪੰਜਾਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਸਕਦਾ ਹੈ।
ਹੂੰ
ਗੱਲ ਕਰ ਜਿਹੜੀਆਂ ਦੂਜੇ ਸਟੇਟਾਂ ਦੇ ਵਿੱਚ ਬੈਠੀਆਂ ਸਰਕਾਰਾਂ ਨੇ, ਸੈਂਟਰ ਦੇ ਵਿੱਚ ਬੈਠੀਆਂ ਸਰਕਾਰਾਂ ਨੇ, ਉਹ ਨਹੀਂ ਚਾਹੁੰਦੇ ਹੁੰਦੇ ਵੀ ਵਿਰੋਧੀ ਧਿਰ ਦੀ ਜਿੱਥੇ ਸਰਕਾਰ ਹੈ ਉੱਥੇ ਹਾਲਾਤ ਨਾਰਮਲ ਹੋਣ।
ਜੀ ਜੀ
ਗੱਲ ਕਰ ਠੀਕ ਹੈ ਵੀ ਇਹ ਤਾਂ ਪੰਜਾਬ ਦੇ ਲੋਕ ਅਮਨ ਪਸੰਦ ਨੇ, ਕਿਸੇ ਦਾ ਸਾਥ ਨਹੀਂ ਦਿੰਦੇ ਹਨ ਤੇ ਇਹਨਾਂ ਚੀਜ਼ਾਂ ਨੂੰ ਕਿਉਂਕਿ ਇਹਨਾਂ ਨੇ ਸੰਤਾਪ ਬਹੁਤ ਚਿਰ ਪਹਿਲਾਂ ਹੰਢਾਇਆ ਹੋਇਆ, ਇਸ ਕਰਕੇ ਲੋਕ ਚਾਹੁੰਦੇ ਨੇ, ਕਰ ਕਰ ਲੋਕ ਬੇਵੱਸ ਨੇ, ਕਿਉਂਕਿ ਲੋਕਾਂ ਨੂੰ ਸਭ ਪਤਾ ਹੁੰਦਾ, ਹੁਣ ਤਾਂ ਜ਼ਿੰਮੇਵਾਰੀਆਂ ਲੈ ਲੈਂਦੇ ਨੇ ਜੀ ਵੀ ਅਸੀਂ ਕੀਤਾ, ਉਹ ਕਿਹੜਾ ਗੈਂਗ ਹੈ, ਉਹ ਕਿਹੜੇ ਗੈਂਗ ਨੇ ਕੀਤਾ, ਇਹਦਾ ਉਹਦੇ ਨਾਲ ਕੀ ਲਿੰਕ ਸੀ।
ਹੂੰ
ਮਤਲਬ ਜਿਹੜੀਆਂ ਇਹ ਗੱਲਾਂ ਨੇ, ਜੇ ਇਹ ਸਰਬ ਪ੍ਰਵਾਨਿਤ ਬੰਦੇ ਬੈਠ ਕੇ ਸਮਝਣ ਤੇ ਸਮਝਾਉਣ ਦੀ ਕੋਸ਼ਿਸ਼ ਕਰਨ ਉਹਨਾਂ ਪਰਿਵਾਰਾਂ ਨੂੰ ਨਾਲ ਲੈ ਕੇ, ਤਾਂ ਕੋਈ ਮਤਲਬ ਇਹੀ ਜਿਹੀ ਗੱਲ ਨਹੀਂ ਹੈ ਵੀ ਇਹਨਾਂ ਦੇ ਜਿਹੜੇ ਵੈਰ ਵਿਰੋਧ ਨੇ ਲੜਕਿਆਂ ਦੇ, ਇਹ ਠੀਕ ਹੋ ਸਕਦੇ ਨੇ ਤੇ ਇਹਨਾਂ ਦੀ ਜਿਹੜੀ ਜਨਰੇਸ਼ਨ ਹੈ, ਨੌਜਵਾਨੀ ਹੈ, ਇਹਨੂੰ ਪੰਜਾਬ ਦੇ ਭਲੇ ਲਈ ਵਰਤ ਸਕਦੇ ਆ।
ਹੂੰ ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਤੁਹਾਡਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਅਕਸਰ ਹੀ ਸਾਡੇ ਨਾਲ ਜੁੜਦੇ ਰਹਿੰਦੇ ਨੇ ਤੇ ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਪਹਿਲਾਂ ਗੱਲ ਕੀਤੀ ਸੀ ਕਿਸਾਨਾਂ ਦੀ ਕਿ ਸੰਗਰੂਰ ਦੇ ਵਿੱਚ ਕਿਸਾਨ ਦੇ ਬੋਰ ਦੇ ਵਿੱਚੋਂ ਪਾਣੀ ਨਿ ਕਾਲਾ ਪਾਣੀ ਨਿਕਲਿਆ। ਉਹ ਕਾਲਾ ਪਾਣੀ ਨਿਕਲਣ ਦਾ ਕਾਰਨ ਇਹ ਸੀ ਕਿ ਉਸਦੀ ਜ਼ਮੀਨ ਦੇ ਲਾਗੇ ਕੋਈ ਫੈਕਟਰੀ ਸੀ, ਜਿਸ ਦੇ ਫੈਕਟਰੀ ਦਾ ਜਿਹੜਾ ਗੰਦਾ ਪਾਣੀ ਸੀ ਉਹਨਾਂ ਨੇ ਉਹ ਜ਼ਮੀਨ ਦੇ ਅੰਦਰ ਜਿਹੜਾ ਕਿ ਪਾ ਦਿੱਤਾ ਸੀ, ਜਿਸ ਦੇ ਨਾਲ ਉਸ ਦੀ ਫਸਲ ਵੀ ਕਾਫੀ ਹੱਦ ਤੱਕ ਖਰਾਬ ਹੋ ਰਹੀ ਹੈ। ਤੇ ਉਸਨੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਸੀ ਕਿ ਮੇਰੀ ਇਸ ਬੋਰ ਨੂੰ ਕਿਤੇ ਹੋਰ ਕਰਵਾਇਆ ਜਾਵੇ, ਮੇਰੀ ਵਿੱਤੀ ਸਹਾਇਤਾ ਕੀਤੀ ਜਾਵੇ ਤਾਂ ਜੋ ਮੈਂ ਆਪਣੀ ਫਸਲ ਨੂੰ ਇੱਕ ਚੰਗੀ ਫਸਲ ਬਣਾ ਕੇ ਮੰਡੀ ਦੇ ਵਿੱਚ ਲਿਜਾ ਸਕਾਂ, ਕਿਉਂਕਿ ਜੇਕਰ ਉਹ ਫਸਲ ਦੇ ਦਾਣੇ ਮੰਡੀ ਦੇ ਵਿੱਚ ਜਾਂਦੇ ਨੇ, ਉਹ ਦਾਣਿਆਂ ਦੇ ਵਿੱਚ ਦਾਣੇ ਰਲਦੇ ਨੇ ਤੇ ਉਹਦੇ ਨਾਲ ਕਣ ਕਣ ਦੇ ਨਾਲ ਕਹਿੰਦੇ ਨੇ ਸਾਗਰ ਭਰ ਜਾਂਦਾ। ਜੇਕਰ ਉਹ ਦਾਣਿਆਂ ਦੇ ਨਾਲ ਹੀ ਅੱਗੇ ਬਿਮਾਰੀਆਂ ਵੱਧਦੀਆਂ ਜਾਣਗੀਆਂ ਤਾਂ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਵੀ ਕੈਂਸਰਾਂ ਦੇ ਨਾਲ ਕਾਫੀ ਜਿਹੜੀ ਮੌਤ ਦਾ ਸਾਹਮਣਾ ਕਰਨਾ ਪੈ ਰਿਹਾ। ਜੇਕਰ ਇਹੀ ਗੱਲ ਕਰੀਏ, ਉੱਥੇ ਇੱਕ ਕਸਬੇ ਦੇ ਵਿੱਚ ਨਹੀਂ, ਸੰਗਰੂਰ ਦੇ ਵਿੱਚ ਨਹੀਂ, ਤੇ ਉਹ ਪਾਣੀ ਹੈ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਧਰਤੀ ਦੇ ਨੀਚੇ ਜਿਹੜਾ ਗੰਧਲਾ ਪਾਣੀ, ਗੰਦਾ ਪਾਣੀ ਪਾ ਰਹੇ ਨੇ ਫੈਕਟਰੀਆਂ ਦਾ, ਨਾਲਿਆਂ ਦੇ ਵਿੱਚ ਪਾਉਣ ਦੇ ਨਾਲ ਉਹ ਤੇ ਪਾਣੀ ਜਿਹੜਾ ਸਾਡੇ ਪੰਜਾਬ ਦਾ ਪਾਣੀ ਹੈ, ਸ਼ੁੱਧ ਪਾਣੀ ਸੀ, ਉਸ ਦਾ ਜਿਹੜਾ ਦਿਨ ਬ ਦਿਨ ਖਰਾਬ ਹੋਣ ਦੇ ਕਾਰਨ ਬਿਮਾਰੀਆਂ ਦੇ ਲੋਕ, ਆਮ ਲੋਕ ਬਿਮਾਰੀਆਂ ਦਾ ਜਿਹੜਾ ਕਿ ਸ਼ਿਕਾਰ ਹੁੰਦੇ ਦਿਖਾਈ ਦੇ ਰਹੇ ਨੇ। ਤੇ ਨਾਲ ਹੀ ਅਸੀਂ ਇਹ ਵੀ ਗੱਲਬਾਤ ਕੀਤੀ, ਪੰਜਾਬ ਦੇ ਵਿੱਚ ਆਏ ਦਿਨ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਜਾ ਰਿਹਾ, ਪੰਜਾਬ ਸਰਕਾਰ ਇਸ ਤੇ ਵੀ ਗੌਰ ਫਰਮਾਏ ਤੇ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਬੈਠਿਆਂ ਨੂੰ ਇੱਕ ਸਕੂਨ ਦੀ ਨੀਂਦ ਆਵੇ। ਲੋਕਾਂ ਨੂੰ ਹੁਣ ਇਹ ਨਹੀਂ ਪਤਾ ਕਿ ਹਲਕੀ ਜਿਹੀ ਤੁਹਾਡੀ ਤਕਰਾਰ ਤੁਹਾਨੂੰ ਮੌਤ ਦੇ ਮੂੰਹ ਤੱਕ ਲੈ ਜਾ ਸਕਦੀ ਹੈ। ਆਪਣੀ ਸਹਿਣ ਸ਼ਕਤੀ ਨੂੰ ਸਾਨੂੰ ਵਧਾਉਣ ਦੀ ਸਾਰਿਆਂ ਨੂੰ ਬਹੁਤ ਜ਼ਰੂਰਤ ਹੈ, ਤਾਂ ਜੋ ਅਸੀਂ ਕਿਸੇ ਨਾਲ ਵੀ ਕੋਈ ਗਿਲਾ ਸ਼ਿਕਵਾ ਸਾਡਾ ਨਾ ਰਵੇ ਤੇ ਤੁਸੀਂ ਆਪਣੀ ਚੈਨ ਦੀ ਨੀਂਦ ਹੈ ਜਿਹੜੀ ਉਹ ਸੌਂ ਸਕੋ। ਸੋ ਦੋਸਤੋ, ਇਹ ਸੀ ਸਾਡੇ ਅੱਜ ਵਿਸ਼ੇ ਦੀ ਗੱਲਬਾਤ ਤੇ ਤੁਹਾਡੇ ਨਾਲ ਹੋਰ ਕੋਈ ਨਵਾਂ ਲਾਈਵ ਦਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਉਦ ਤੱਕ ਮੈਨੂੰ ਦੇਵੋ ਇਜਾਜ਼ਤ, ਤੁਸੀਂ ਦੇਖਦੇ ਰਹੋ aone punjabi tv. ਸਤਿ ਸ਼੍ਰੀ ਅਕਾਲ।